Punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। Punjab ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਤੀਆਂ ਦਾ ਤਿਉਹਾਰ ਜਿਹੜਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਇਸ ਵਕਤ ਰੰਗਾਰੰਗ ਪ੍ਰੋਗਰਾਮ ਜਿਹੜੇ ਨੇ ਉਹ ਚੱਲ ਰਹੇ ਨੇ। ਅ, ਮੈਡਮ, ਕਿਸ ਤਰੀਕੇ ਦਾ ਲੱਗ ਰਿਹਾ ਹੈ? ਬੜਾ ਰੰਗਾਰੰਗ ਪ੍ਰੋਗਰਾਮ ਹੋ ਰਿਹਾ ਹੈ।
ਨਹੀਂ, ਬਹੁਤ ਵਧੀਆ ਲੱਗਦਾ ਹੈਗਾ, ਬਹੁਤ ਖੁਸ਼ੀ ਹੁੰਦੀ ਹੈ। ਮੇਰੀਆਂ ਭੈਣਾਂ ਔਰ ਮੇਰੀਆਂ ਮਾਤਾਵਾਂ ਮੇਰੇ ਇਸ ਬਹੁਤ ਖੁਸ਼ੀ ਦੇ ਨਾਮ ਝੂਮ ਰਹੀਆਂ, ਆਪਦੇ ਜਿਹੜੇ ਦਿਲਾਂ ਦੇ ਜਿਵੇਂ ਕਹਿੰਦੇ ਹਾਂ ਭਾਵ ਉਹ ਪ੍ਰਗਟ ਕਰ ਰਹੀਆਂ। ਹਾਂਜੀ।
ਕੁਝ ਸੁਣਾ ਵੀ ਦਿਓ ਇਸ ਮੌਕੇ ਤੇ।
ਨਹੀਂ।
ਅ, ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ। ਇਸ ਵਕਤ ਜਿਹੜਾ ਹੈਗਾ ਕਾਫੀ ਅ, ਰੰਗਾਰੰਗ ਪ੍ਰੋਗਰਾਮ ਜਿਹੜੇ ਨੇ ਉਹ ਇੱਥੇ ਚੱਲ ਰਹੇ ਨੇ ਅਤੇ ਪੂਰੇ ਇਲਾਕੇ ਵਿੱਚ ਵੇਖੋਗੇ ਇਸ ਏਰੀਏ ਵਿੱਚ ਅੱਡ ਅੱਡ ਥਾਵਾਂ ਦੇ ਉੱਤੇ ਮਹਿਲਾਵਾਂ ਜਿਹੜੀਆਂ ਨੇ ਅ, ਟੋਲੀਆਂ ਬਣਾ ਕੇ ਨੱਚਦੀਆਂ ਨਜ਼ਰ ਆਉਣਗੀਆਂ, ਗਿੱਧੇ ਪਾਉਂਦੀਆਂ ਅ, ਨਜ਼ਰ ਆਉਣਗੀਆਂ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ।
ਰਿੜਕਾਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ।
ਕਰੇ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੜਨ ਗਿਆ, ਖੜ ਕੇ ਲਿਆਂਦਾ ਪਤੀਲਾ ਨੀ ਕਿਸੇ ਕੋਲ ਗੱਲ ਨਾ ਕਰੀ, ਸੂਟ ਸਵਾ ਦੂੰ ਨੀਲਾ ਨੀ ਕਿਸੇ ਕੋਲ ਗੱਲ ਨਾ ਕਰੀ, ਸੂਟ ਸਵਾ ਦੂੰ ਨੀਲਾ ਨੀ ਕਿਸੇ ਕੋਲ ਗੱਲ ਨਾ ਕਰੀ। ਪੇਕੇ ਦੋਵੇਂ ਭੈਣਾਂ ਨੇ ਨੀ ਬਦਲੀ ਬਦਲਾ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਨੱਚ ਗਾ ਕੇ ਜਿਹੜਾ ਹੈਗਾ ਕੁੜੀਆਂ ਇਸ ਵਕਤ ਇੱਥੇ ਤੀਜ ਦਾ ਤਿਉਹਾਰ ਜਿਹੜਾ ਹੈਗਾ ਤੀਆਂ ਦਾ ਉਹ ਮਨਾਉਂਦੀਆਂ ਨਜ਼ਰ ਆਉਣਗੀਆਂ। ਇਸ ਪਾਸੇ ਇੱਕ ਹੋਰ ਗਰੁੱਪ ਜਿਹੜਾ ਹੈਗਾ ਉਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਜ਼ੁਰਗ ਨੇ, ਬੱਚੇ ਨੇ, ਮਹਿਲਾਵਾਂ ਨੇ।
ਕੁੜੀਓ ਤੈਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪੋ ਸਾਡੇ ਚਰਨੀ ਨੀ ਰੀਸ ਦਰਿਆਵਾਂ ਦੀ, ਕੀ ਛਪੜਾ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛਪੜਾ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛਪੜਾ ਨੇ ਕਰਨੀ।
ਪਛਾਣ ਲਿਆ ਕਾਕੇ।
ਲਿਆ ਵੀਰਾ ਤੇਰਾ ਕੁੜਤਾ ਧੋ ਦਿਆਂ, ਲਿਆ ਵੀਰਾ ਤੇਰਾ ਕੁੜਤਾ ਧੋ ਦਿਆਂ, ਪਾ ਕੇ ਕਲਮੀ ਸ਼ੋਰਾ ਵਿੱਚ ਪਰਜਾਈਆਂ, ਬੋਲ ਕਲੈਰੀ ਮੋਰਾ ਵਿੱਚ ਪਰਜਾਈਆਂ ਦੇ, ਬੋਲ ਮੋਰਾ ਵਿੱਚ ਪਰਜਾਈਆਂ ਦੇ, ਬੋਲ ਕਲੈਰੀ ਮੋਰਾ ਵਿੱਚ ਪਰਜਾਈਆਂ ਦੇ, ਬੋਲ।
ਪੰਜਾਹ ਪੰਜਾਹਾਂ ਦਾ ਮੈਂ ਚੂੜਾ ਵੇ ਚੜਾਉਣੀ ਆ, ਪੰਜਾਹ ਪੰਜਾਹਾਂ ਦਾ ਮੈਂ ਚੂੜਾ ਵੇ ਚੜਾਉਣੀ ਆ, ਪਿਛਲੀ ਬੰਗ ਦੱਸ ਪਾਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਡੇਰੇ ਆਵਾਂ ਕਿ ਨਾ, ਵੇ ਤੂੰ ਸਾਧ ਹੋ ਡੇਰੇ ਆਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਡੇਰੇ ਆਵਾਂ।
ਹਰੇ ਹਰੇ ਕਾਇ ਉੱਤੇ ਉੱਡਣ ਪਮੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ।
ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ, ਇਸ ਪਾਸੇ ਜਿਹੜਾ ਹੈਗਾ ਕਾਫੀ ਇੰਜੋਏ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਢੋਲ ਦੀ ਥਾਪ ਦੇ ਉੱਤੇ ਇਸ ਵਕਤ ਇੱਥੇ ਜਿਹੜੀ ਮਹਿਲਾਵਾਂ ਨੇ ਤੋਂ ਨੱਚਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਬਿਲਕੁਲ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, punjab ਦੀ ਤਸਵੀਰ ਹੈ ਜਿੱਥੇ ਕਿ ਹਰ ਕੋਈ ਨੱਚਦਾ ਗਾਉਂਦਾ ਨਜ਼ਰ ਆ ਰਿਹਾ, ਬੋਲੀਆਂ ਪਾਈਆਂ ਜਾ ਰਹੀਆਂ ਨੇ। ਤਾਂ ਤਸਵੀਰ ਜਿਹੜੀ ਹੈਗੀ ਤੁਸੀਂ ਵੇਖ ਸਕਦੇ ਹੋ, ਤੀਆਂ ਦਾ ਤਿਉਹਾਰ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ, ਬੜੀ ਧੂਮਧਾਮ ਨਾਲ ਹਰ ਕੋਈ ਝੂਮਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਇਹ ਇਸ ਵਕਤ ਦੇਖ ਸਕਦੇ ਹੋ ਫਰੀਦਕੋਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤੀਆਂ ਦਾ ਤਿਉਹਾਰ ਵਿਸ਼ੇਸ਼ ਤੌਰ ਤੇ ਮਨਾਇਆ ਜਾ ਰਿਹਾ ਹੈ। ਤਾਂ ਹਰ ਕੋਈ ਖੁਸ਼ੀ ਵਿੱਚ ਤੁਹਾਨੂੰ ਇੱਥੇ ਨੱਚਦਾ ਗਾਉਂਦਾ ਨਜ਼ਰ ਆਵੇਗਾ। ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤਸਵੀਰਾਂ ਫਰੀਦਕੋਟ ਦੀਆਂ ਵੇਖ ਰਹੇ ਹੋ, ਜਿੱਥੇ ਢੋਲ ਦੀ ਥਾਪ ਤੇ ਇਸ ਵਕਤ ਤੁਹਾਨੂੰ ਲੋਕ ਨੱਚਦੇ ਹੋਏ ਨਜ਼ਰ ਆਉਣਗੇ। ਤਾਂ ਗੱਲਬਾਤ ਕਰਾਂਗੇ, ਕੁਝ ਸੁਣ ਕੁਝ ਸੁਣਾ ਦਿਓ ਤੀਆਂ ਦੇ ਦਿਨ ਤੇ।
ਹਾਏ ਆਉਣ ਨੇਰੀਆਂ ਨੀ ਜਾਣ ਨੇਰੀਆਂ, ਹਾਏ ਆਉਣ ਨੇਰੀਆਂ ਨੀ ਜਾਣ ਨੇਰੀਆਂ, ਬਿੱਲੋ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਬਿੱਲੋ ਸੱਥ ਦੇ ਵਿਚਾਲੇ ਗੱਲਾਂ ਤੇਰੀਆਂ, ਬਿੱਲੋ ਸੱਥ ਦੇ ਵਿਚਾਲੇ ਤੇਰੀਆਂ, ਬਿੱਲੋ ਸੱਥ ਦੇ ਵਿਚਾਲੇ ਗੱਲਾਂ।
ਹਾਏ ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜਾ।
ਓਏ ਆਉਣ ਨੇਰੀਆਂ ਨੀ ਜਾਣ ਨੇਰੀਆਂ, ਓਏ ਆਉਣ ਨੇਰੀਆਂ ਨੀ ਜਾਣ ਨੇਰੀਆਂ, ਬਿੱਲੋ ਕਬੂਤਰ ਬਣ ਬਿੱਲੋ ਪਾ ਫੇਰੀਆਂ, ਕਬੂਤਰ ਬਣ ਬਿੱਲੋ ਪਾ ਫੇਰੀਆਂ, ਕਬੂਤਰ ਬਣ ਬਿੱਲੋ ਪਾ ਫੇਰੀਆਂ।
ਨੇਰੀਆਂ ਬਿੱਲੋ ਜਾਣ ਨੇਰੀਆਂ, ਬਿੱਲੋ ਆਉਣ ਨੇਰੀਆਂ, ਬਿੱਲੋ ਜਾਣ ਰੇਰੀਆਂ, ਅੱਖਾਂ ਬੋਤਲਾਂ ਸ਼ਰਾਬ ਦੀਆਂ, ਅੱਖਾਂ ਤੇਰੀਆਂ।
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਤੀਆਂ ਦਾ ਦਿਨ ਮਨਾਇਆ ਜਾ ਰਿਹਾ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤਾਂ ਖੁਸ਼ੀਆਂ ਵੇਖ ਸਕਦੇ ਹੋ, ਇਹ ਰੌਣਕਾਂ ਤੁਹਾਨੂੰ punjab ਵਿੱਚ ਹੀ ਨਜ਼ਰ ਆਉਣਗੀਆਂ ਇਸ ਤਰੀਕੇ ਦੀਆਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਇਸ ਵਕਤ।
ਹੋਏ ਰੌਣੇ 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 ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ। ਹੋਏ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ, ਚਾਰ ਚਫੇਰੇ ਰਲਟ ਹੋ ਗਿਆ। ਓਏ ਚਾਰ ਚਫੇਰੇ ਰੌਣਕ ਲੱਗੀ, ਭਰਿਆ ਪਿਆ ਬਨੇਰਾ, ਮੇਲਣੇ ਦੇ ਲੈ ਨੀ ਦਿਲ ਸ਼ੌਂਕ ਦਾ ਗੇੜਾ ਮੇਲਣੇ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ, ਜੋਸ਼ ਨਾਲ ਨੱਚਦੇ ਹੋਏ ਤੁਹਾਨੂੰ ਮਹਿਲਾਵਾਂ ਨਜ਼ਰ ਆਉਣਗੀਆਂ। ਤੀਆਂ ਦਾ ਦਿਨ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਹੈ, ਤੀਆਂ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤਸਵੀਰ ਇਸ ਵਕਤ ਤੁਸੀਂ ਫਰੀਦਕੋਟ ਦੀਆਂ ਵੇਖ ਰਹੇ ਹੋ, ਜਿੱਥੇ ਕਿ ਤਮਾਮ ਮਹਿਲਾਵਾਂ, ਬੱਚੇ, ਬਜ਼ੁਰਗ ਜਿਹੜੇ ਨੇ, ਹਰ ਵਰਗ ਦੀ ਮਹਿਲਾਵਾਂ ਸ਼ਾਮਿਲ ਨੇ। ਇਹ ਤਮਾਮ ਲੋਕ ਜਿਹੜੇ ਨੇ ਇਸ ਵਕਤ ਤੀਆਂ ਦਾ ਤਿਉਹਾਰ ਫਰੀਦਕੋਟ ਵਿੱਚ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainik savera ਟੀਵੀ।
के लिए फॉलो करें Dainik Savera T V, YouTube, Facebook, Instagram, X और व्हाट्सएप चैनल पर।